ਜਿਹੜੇ ਧਨ ਦੌਲਤ ਲੈ ਕੇ ਚਲੇ ਗਏ, ਮਾਇਆ ਲੈ ਕੇ ਮੁੜ ਗਏ, ਮਹਾਰਾਜ ਉਹ ਮਾਇਆ ਦੇ ਵਪਾਰੀ ਸੀ, ਉਹਨਾਂ ਨੂੰ ਕੇਵਲ ਤੇ ਕੇਵਲ ਮਾਇਆ ਹੀ ਚਾਹੀਦੀ ਸੀ, ਤੂੰ ਨਹੀਂ ਸੀ ਚਾਹੀਦਾ, ਉਹ ਮਾਇਆ ਲੈ ਕੇ ਵਾਪਸ ਚਲੇ ਗਏ। ਇਵੇਂ ਹੀ ਉਹ ਕਹਿੰਦੇ ਜਿਹੜੇ ਹੀਰੇ ਜਵਾਹਰਾਤ ਜਾਂ ਹੋਰ ਵੀ ਮਹਾਰਾਜ ਨੇ ਜੋ ਵਰਤਾਇਆ, ਕਹਿੰਦੇ ਮਹਾਰਾਜ ਉਹ ਜਿਹੜੇ ਚੀਜ਼ ਦੇ ਗਾਹਕ ਸੀ ਉਹ ਚੀਜ਼ ਉਹ ਵਸਤੂ ਲੈ ਕੇ ਵਾਪਸ ਚਲੇ ਗਏ। ਕਹਿੰਦੇ ਤੂੰ ਨਹੀਂ ਗਿਆ, ਤੈਨੂੰ ਨਹੀਂ ਚਾਹੀਦਾ ਕੋਈ? ਕਹਿੰਦੇ ਮਹਾਰਾਜ ਚਾਹੀਦਾ ਤਾਂ ਹੈ, ਮੈਨੂੰ ਵੀ ਚਾਹੀਦਾ। ਮਹਾਰਾਜ ਕਹਿੰਦੇ ਤੈਨੂੰ ਵੀ ਅਸੀਂ ਕੁਝ ਦੇ ਦਿੰਦੇ ਹਾਂ ਪਦਾਰਥ ਐਸਾ, ਜਿਵੇਂ ਬਾਕੀ ਗਏ ਤੂੰ ਵੀ ਚਲਿਆ ਗਿਆ। ਕਹਿੰਦੇ ਮਹਾਰਾਜ ਮੈਨੂੰ ਚਾਹੀਦਾ ਤਾਂ ਹੈ, ਪਰ ਮੈਨੂੰ ਆਹ ਸੰਸਾਰ ਦਾ ਪਦਾਰਥ ਨਹੀਂ ਕੋਈ ਵੀ ਚਾਹੀਦਾ। ਮਹਾਰਾਜ ਕਹਿੰਦੇ ਵੀ ਤੈਨੂੰ ਕੀ ਚਾਹੀਦਾ? ਭਾਈ ਲਹਿਣਾ ਜੀ ਨੇ ਦੋਵੇਂ ਹੱਥ ਜੋੜ ਕੇ ਉਹ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮੈਨੂੰ ਕੀ ਚਾਹੀਦਾ? ਆਪਾਂ ਵੀ ਥੋੜ੍ਹਾ ਜਿਹਾ ਧਿਆਨ ਦਈਏ। ਮੈਨੂੰ ਲੋੜ ਨਾ ਪਦਾਰਥਾਂ ਦੀ ਕੋਈ, ਮੈਨੂੰ ਤਾਂ ਦਾਤਾ ਤੂੰ ਚਾਹੀਦਾ। ਲੋੜ ਨਾ ਪਦਾਰਥਾਂ ਦੀ ਕੋਈ, ਮੈਨੂੰ ਤਾਂ ਦਾਤਾ ਤੂੰ ਚਾਹੀਦਾ। ਮੈਨੂੰ ਲੋੜ ਨਾ ਪਦਾਰਥਾਂ ਦੀ ਕੋਈ, ਮੈਨੂੰ ਤਾਂ ਦਾਤਾ ਤੂੰ ਚਾਹੀਦਾ। ਮੈਨੂੰ ਲੋੜ ਨਾ ਪਦਾਰਥਾਂ ਦੀ ਕੋਈ, ਮੈਨੂੰ ਤਾਂ ਦਾਤਾ ਤੂੰ ਚਾਹੀਦਾ। ਮਾਲਕਾ ਮੈਨੂੰ ਤਾਂ ਇੱਕ ਤੂੰ ਚਾਹੀਦਾ, ਮਾਲਕਾ ਮੈਨੂੰ ਤਾਂ ਇੱਕ ਤੂੰ ਚਾਹੀਦਾ।
ਮਾਲਕਾ ਮੈਨੂੰ ਤਾਂ ਇੱਕ ਤੂੰ ਚਾਹੀਦਾ, ਮਾਲਕਾ ਮੈਨੂੰ ਤਾਂ ਇੱਕ ਤੂੰ ਚਾਹੀਦਾ। ਓ ਮੈਨੂੰ ਲੋੜ ਨਾ ਪਦਾਰਥਾਂ ਦੀ ਕੋਈ, ਪਦਾਰਥਾਂ ਦੀ ਕੋਈ, ਮੈਨੂੰ ਤਾਂ ਇੱਕ ਤੂੰ ਚਾਹੀਦਾ ਜੀ। ਮੈਨੂੰ ਲੋੜ ਨਾ ਪਦਾਰਥਾਂ ਦੀ ਕੋਈ, ਮੈਨੂੰ ਤਾਂ ਇੱਕ ਤੂੰ ਚਾਹੀਦਾ। ਭਾਈ ਲਹਿਣਾ ਜੀ ਕਹਿਣ ਲੱਗੇ ਵੀ ਮੈਨੂੰ ਪਦਾਰਥਾਂ ਦੀ ਲੋੜ ਨਹੀਂ, ਮੈਨੂੰ ਚਾਹੀਦਾ ਤਾਂ ਤੂੰ ਚਾਹੀਦਾ ਮਹਾਰਾਜ। ਹੁਣ ਕਈ ਦਫਾ ਜਾਂ ਸਾਡੇ ਦਿਮਾਗ 'ਚ ਇਹ ਸਵਾਲ ਆ ਜਾਊਗਾ ਵੀ ਪਦਾਰਥਾਂ ਤੋਂ ਬਗੈਰ ਕਿਵੇਂ ਜ਼ਿੰਦਗੀ ਚੱਲੂ? ਘਰ ਦੇ ਵਿੱਚ ਜੇ ਪਦਾਰਥ ਹੀ ਨਾ ਹੋਣ, ਸੁੱਖ ਸਹੂਲਤਾਂ ਹੀ ਨਾ ਹੋਣ, ਫਿਰ ਕੀ ਲਾਭ ਉਸ ਚੀਜ਼ ਦਾ? ਸੰਸਾਰ ਚੱਲਦਾ ਹੀ ਪਦਾਰਥਾਂ ਨਾਲ, ਪਰ ਸਮਝਣ ਦੀ ਲੋੜ ਆ। ਭਾਈ ਲਹਿਣਾ ਜੀ ਨੇ ਉਹ ਮੰਗ ਲਿਆ ਜਿਹੜਾ ਕਿਸੇ ਨੂੰ ਮੰਗਣਾ ਨਹੀਂ ਆਇਆ। ਮੋਹਰਾਂ ਵਾਲੇ ਮੋਹਰਾਂ ਲੈ ਗਏ, ਸੋਨੇ ਵਾਲਾ ਸੋਨਾ ਲੈ ਗਿਆ, ਹੀਰੇ ਜਵਾਹਰਾਤ ਵਾਲੇ ਹੀਰੇ ਜਵਾਹਰਾਤ ਲੈ ਗਏ, ਮਾਇਆ ਵਾਲੇ ਮਾਇਆ ਲੈ ਗਏ। ਗੁਰੂ ਨਾਨਕ ਸਾਹਿਬ ਨੂੰ ਕਿਉਂ ਮੰਗ ਲਿਆ? ਕਿਉਂਕਿ ਗੁਰੂ ਨਾਨਕ ਸਾਹਿਬ ਆਪ ਨਿਰੰਕਾਰ ਸਰੂਪ ਸੀ। ਜਿੱਥੇ ਨਿਰੰਕਾਰ ਆਪ ਆ ਜਾਵੇ, ਉੱਥੇ ਪਦਾਰਥਾਂ ਦੀ ਕੋਈ ਘਾਟ ਨਹੀਂ ਰਹਿ ਸਕਦੀ। ਜੇ ਊਂ ਪਦਾਰਥ ਮੰਗਦੇ ਆ ਨਾ ਆਪਾਂ, ਫਿਰ ਤਾਂ ਜਿਹੜਾ ਪਦਾਰਥ ਚਾਹੀਦਾ, ਜਿਹਦੀ ਲੋੜ ਆ, ਅਸੀਂ ਉਹੀ ਮੰਗਦੇ ਹਾਂ ਵੀ ਸਾਨੂੰ ਆਹ ਮਿਲ ਜਾਵੇ। ਅੱਜ ਕੱਲ੍ਹ ਜ਼ਿਆਦਾ ਵਿਦੇਸ਼ ਯਾਤਰਾ ਦਾ ਚੱਲਦਾ, ਧਨ ਦੌਲਤ ਮੰਗ ਲਵਾਂਗੇ, ਵਿਦੇਸ਼ ਯਾਤਰਾ ਮੰਗ ਲਵਾਂਗੇ, ਇੰਨੀ ਕੁ ਮੱਤ ਆ। ਪਰ ਜਿਹਨੇ ਗੁਰੂ ਨੂੰ ਮੰਗ ਲਿਆ, ਜਿੱਥੇ ਗੁਰੂ ਆ ਗਿਆ, ਜਿੱਥੇ ਨਿਰੰਕਾਰ ਹਾਜ਼ਰ ਹੋ ਗਿਆ, ਉੱਥੇ ਪਦਾਰਥ ਆਪਣੇ ਆਪ ਹੀ ਆ ਜਾਣੇ, ਉੱਥੇ ਮੰਗਣ ਦੀ ਲੋੜ ਨਹੀਂ ਪੈਂਦੀ। ਬੜੇ ਬੜੇ ਮਹਾਤਮਾ, ਬੜੇ ਬੜੇ ਗੁਰਸਿੱਖ, ਕਿਸੇ ਵੀ ਮਤ ਮਤਾਂਤਰ ਦਾ ਕੋਈ ਹੋਵੇ ਭਜਨੀਕ ਬੰਦਾ, ਤੁਸੀਂ ਦੇਖ ਲਿਓ, ਉਹਨੇ ਆਪਣੇ ਗੁਰੂ ਨੂੰ ਮੰਗਿਆ, ਉਹ ਗੁਰੂ ਦਾ ਹੋ ਗਿਆ। ਤੇ ਜਿਹੜਾ ਗੁਰੂ ਦਾ ਹੋ ਗਿਆ, ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਗੁਰੂ ਦਾ ਬਣ ਜਾਏ। ਮਹਾਰਾਜ ਕਹਿੰਦੇ ਜੇ ਕੋਈ ਪਦਾਰਥਾਂ ਦੀ ਤੈਨੂੰ ਕਮੀ ਨਹੀਂ ਰਹਿਣੀ। ਪਰ ਸਾਡਾ ਸੁਭਾਅ ਆ, ਅਸੀਂ ਇਕੱਲਾ ਇਕੱਲਾ ਪਦਾਰਥ ਮੰਗਣਾ। ਅਸੀਂ ਗੁਰੂ ਸਾਹਿਬ ਨੂੰ ਕਹਿੰਦੇ ਤੂੰ ਜਿੱਥੇ ਹੈ ਵੀ ਉੱਥੇ ਟਿਕਿਆ ਰਹਿ, ਤੂੰ ਆਈ ਨਾ ਸਾਡੇ ਕੋਲ, ਸਾਨੂੰ ਤਾਂ ਪਦਾਰਥ ਚਾਹੀਦੇ। ਭਾਈ ਲਹਿਣਾ ਜੀ ਨੇ ਸਾਨੂੰ ਮੰਗਣਾ ਸਿਖਾਇਆ, ਕਹਿੰਦੇ ਪਦਾਰਥਾਂ ਨੂੰ ਛੱਡ ਗੁਰੂ ਨੂੰ ਮੰਗ ਲੈ, ਜਿਹਦੇ ਹੁਕਮ ਦੇ ਵਿੱਚ ਹੀ ਸਾਰੇ ਪਦਾਰਥ ਆ। ਪਾਰ ਜਾਤ ਇਹ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ। ਨਾਲੇ ਆਪਾਂ ਪੜ੍ਹਦੇ ਹਾਂ ਰੋਜ਼, ਪਰਮੇਸ਼ਰ ਦੇ ਨਾਮ ਦੇ ਵਿੱਚ ਹੀ ਆ ਸਭ ਕੁਝ, ਫਿਰ ਤੈਨੂੰ ਮੰਗਣ ਦੀ ਲੋੜ ਨਹੀਂ ਪੈਣੀ। ਭਾਈ ਲਹਿਣਾ ਜੀ ਫਿਰ ਮੰਗਿਆ ਨਹੀਂ, ਜੇ ਮੰਗਿਆ ਇੱਕੋ ਹੀ ਵਾਰੀ ਮੰਗਿਆ, ਉਹ ਗੁਰੂ ਨੂੰ ਹੀ ਮੰਗ ਲਿਆ ਵੀ ਤੂੰ ਮੇਰਾ ਹੋ ਜਾ ਬਸ। ਸਾਨੂੰ ਮੰਗਣਾ ਸਿਖਾ ਦਿੱਤਾ। ਜਿੱਥੇ ਨਿਰੰਕਾਰ ਹੈ, ਹਰ ਸਿਮਰਨ ਮੈਂ ਆਪ ਨਿਰੰਕਾਰ। ਪਰ ਜਿੱਥੇ ਨਿਰੰਕਾਰ ਆ ਗਿਆ, ਉੱਥੇ ਸਾਰੇ ਪਦਾਰਥ ਆਪਣੇ ਆਪ ਹੀ ਆ ਜਾਣ। ਪ੍ਰਧਾਨ ਮੰਤਰੀ ਆ ਜਾਵੇ ਨਾ, ਮੁੱਖ ਮੰਤਰੀ ਆ ਜਾਵੇ, ਜਿੱਥੇ ਵੀ ਆਉਂਦਾ ਉੱਥੇ ਬਾਕੀ ਦੇ ਅਫਸਰ ਛੋਟੇ ਛੋਟੇ ਸਾਰੇ ਉੱਥੇ ਆ ਜਾਂਦੇ, ਜਾਮ ਲੱਗ ਜਾਂਦੇ। ਕਹਿੰਦੇ ਕਿ ਜਾਮ ਇੰਨਾ ਲੱਗਿਆ? ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਆਏ ਆ। ਕਿਸੇ ਨੂੰ ਚਿੱਠੀਆਂ ਨਹੀਂ ਪਾਉਣੀਆਂ ਪੈਂਦੀਆਂ, ਉੱਥੇ ਆਪਣੇ ਆਪ ਹੀ ਇਕੱਠੇ ਹੋ ਜਾਂਦੇ। ਇਵੇਂ ਪ੍ਰਧਾਨ ਮੰਤਰੀ ਆ। ਤੇ ਜਿੱਥੇ ਨਿਰੰਕਾਰ ਆ ਗਿਆ, ਉੱਥੇ ਪਦਾਰਥ ਆਪੇ ਹੀ 36 ਪ੍ਰਕਾਰ ਦੇ ਭੱਜੇ ਹੀ ਆਉਣਗੇ ਬਗੈਰ ਮੰਗਿਆਂ ਹੀ। ਪਰ ਇਹ ਮਾਰਗ ਔਖਾ, ਇਹ ਸਾਧਨਾ ਔਖੀ ਆ, ਗੁਰੂ ਨੂੰ ਕੋਈ ਬਿਰਲਾ ਬਿਰਲਾ ਮੰਗਦਾ। ਪਰ ਜਿੱਥੇ ਫਿਰ ਗੁਰੂ ਆ ਗਿਆ, ਉੱਥੇ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਮਹਾਰਾਜ ਪ੍ਰੀਖਿਆ ਚੋਂ ਪਾਸ ਹੋਏ, ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਰਪਾ ਕੀਤੀ, ਭਾਈ ਲਹਿਣੇ ਤੋਂ ਗੁਰੂ ਅੰਗਦ ਬਣਾ ਦਿੱਤਾ। ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰ ਦਾ।